ਸਤਿ ਸ਼੍ਰੀ ਅਕਾਲ ਜੀ, ਸ਼ੁਕਰਾਨਾ ਡਿਵਾਈਨ ਟਾਕ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਇੱਕ ਐਸੇ ਸ਼ਬਦ ਦੀ ਜੋ ਜਦੋਂ ਤੁਸੀਂ ਆਪਣੇ ਜੀਵਨ ਵਿੱਚ ਲਿਆਉਂਦੇ ਹੋ ਤਾਂ ਰੱਬੀ ਕਰਮਾਂ ਦੇ ਦਰਵਾਜ਼ੇ ਖੁੱਲ੍ਹ ਜਾਂਦੇ ਹਨ। ਇਹ ਸ਼ਬਦ ਹੈ ਸ਼ੁਕਰਾਨਾ। ਮੈਂ ਆਪਣੇ ਤਜਰਬੇ ਨਾਲ ਕਹਿ ਸਕਦੀ ਹਾਂ ਕਿ ਜਦੋਂ ਵੀ ਮੈਂ ਤੁਰਦੀ ਫਿਰਦੀ, ਕੰਮ ਕਰਦੀ, ਰੋਟੀ ਬਣਾਉਂਦੀ, ਗੱਡੀ ਚਲਾਉਂਦੀ, ਇਬਾਦਤ ਕਰਦੀ, ਸਿਰਫ ਸ਼ੁਕਰਾਨਾ ਦਾ ਜਾਪ ਕਰਦੀ ਹਾਂ, ਤਾਂ ਮੈਨੂੰ ਜੋ ਵੀ ਮੈਂ ਮੰਗਦੀ ਹਾਂ ਉਹ ਮਿਲ ਜਾਂਦਾ ਹੈ ਤੇ ਅੱਜ ਤੱਕ ਮਿਲਦਾ ਹੀ ਰਿਹਾ ਹੈ। ਸੁਣਨ ਵਿੱਚ ਇਹ ਗੱਲ ਬੜੀ ਸੌਖੀ ਲੱਗਦੀ ਹੈ, ਪਰ ਇਸ ਦੇ ਅੰਦਰ ਰੂਹਾਨੀ ਰਾਜ਼ ਬਹੁਤ ਡੂੰਘਾ ਹੈ। ਸ਼ੁਕਰਾਨਾ ਸਿਰਫ ਇੱਕ ਸ਼ਬਦ ਨਹੀਂ, ਇਹ ਜੀਵਨ ਦਾ ਰਾਜ਼ ਹੈ। ਜਦੋਂ ਅਸੀਂ ਸ਼ੁਕਰਾਨਾ ਆਖਦੇ ਹਾਂ, ਅਸੀਂ ਰੱਬ ਦੇ ਹਰੇਕ ਨੇਮ, ਹਰੇਕ ਦਾਤ, ਹਰੇਕ ਸਾਹ ਲਈ ਧੰਨਵਾਦ ਕਰ ਰਹੇ ਹੁੰਦੇ ਹਾਂ। ਸਵੇਰ ਦੀ ਲੋੜ, ਅਸੀਂ ਸਵੇਰੇ ਅੱਖਾਂ ਖੋਲ੍ਹਦੇ ਹਾਂ, ਸਾਹ ਆਉਂਦਾ ਹੈ, ਇਹ ਵੀ ਸ਼ੁਕਰਾਨੇ ਦੀ ਗੱਲ ਹੈ। ਰੋਜ਼ੀ ਰੋਟੀ, ਅਸੀਂ ਖਾਣਾ ਖਾਂਦੇ ਹਾਂ, ਪਾਣੀ ਪੀਂਦੇ ਹਾਂ, ਇਹ ਵੀ ਰੱਬ ਦੀ ਬਖਸ਼ਿਸ਼ ਹੈ। ਰਿਸ਼ਤੇ ਨਾਤੇ, ਮਾਂ ਪਿਓ, ਭੈਣ ਭਰਾ, ਦੋਸਤ, ਇਹ ਸਭ ਰੱਬ ਦੀਆਂ ਨੇਮਤਾਂ ਹਨ, ਪਰ ਅਕਸਰ ਅਸੀਂ ਇਹਨਾਂ ਨੂੰ ਸਧਾਰਨ ਸਮਝ ਕੇ ਭੁੱਲ ਜਾਂਦੇ ਹਾਂ। ਰੱਬ ਨੂੰ ਸਭ ਤੋਂ ਵੱਧ ਖੁਸ਼ੀ ਉਸ ਵੇਲੇ ਹੁੰਦੀ ਹੈ ਜਦੋਂ ਬੰਦਾ ਉਸ ਦੀ ਦਾਤ ਲਈ ਧੰਨਵਾਦ ਕਰਦਾ ਹੈ। ਜਿਵੇਂ ਮਾਂ ਨੂੰ ਖੁਸ਼ੀ ਹੁੰਦੀ ਹੈ ਜਦੋਂ ਬੱਚਾ ਖਾਣਾ ਖਾ ਕੇ "ਧੰਨਵਾਦ ਮਾਂ" ਕਹਿੰਦਾ ਹੈ, ਰੱਬ ਵੀ ਉਸੇ ਤਰ੍ਹਾਂ ਖੁਸ਼ ਹੁੰਦਾ ਹੈ। ਬਹੁਤ ਲੋਕ ਪੁੱਛਦੇ ਹਨ, ਜੇ ਸਿਰਫ ਸ਼ੁਕਰਾਨਾ ਕਹਿਣ ਨਾਲ ਸਭ ਕੁਝ ਮਿਲਦਾ ਹੈ, ਤਾਂ ਇੰਨਾ ਆਸਾਨ ਕਿਵੇਂ ਹੋ ਸਕਦਾ ਹੈ? ਇੱਥੇ ਗੱਲ ਸ਼ਬਦਾਂ ਦੀ ਨਹੀਂ, ਗੱਲ ਵਾਇਬ੍ਰੇਸ਼ਨ ਦੀ ਹੈ। ਜਦੋਂ ਤੁਸੀਂ ਸ਼ੁਕਰਾਨਾ ਕਹਿੰਦੇ ਹੋ, ਤੁਹਾਡੇ ਦਿਲ ਤੋਂ ਇੱਕ ਪਾਜ਼ੀਟਿਵ ਤਰੰਗ ਨਿਕਲਦੀ ਹੈ। ਇਹ ਤਰੰਗ ਬ੍ਰਹਿਮੰਡ ਵਿੱਚ ਜਾਂਦੀ ਹੈ ਤੇ ਰੱਬ ਉਸ ਤਰੰਗ ਨੂੰ ਸੁਣਦਾ ਹੈ। ਜੇ ਤੁਸੀਂ ਹਰ ਵੇਲੇ ਨਾਰਾਜ਼ ਰਹੋਗੇ, ਗਿਲੇ ਸ਼ਿਕਵੇ ਕਰਦੇ ਰਹੋਗੇ, ਤਾਂ ਨੈਗੇਟਿਵ ਤਰੰਗਾਂ ਜਾਣਗੀਆਂ ਤੇ ਨਤੀਜਾ ਵੀ ਨੈਗੇਟਿਵ ਹੀ ਆਵੇਗਾ। ਜੇ ਤੁਸੀਂ ਹਰ ਹਾਲਤ ਵਿੱਚ ਸ਼ੁਕਰਾਨਾ ਕਹੋਗੇ, ਤਾਂ ਪਾਜ਼ੀਟਿਵ ਤਰੰਗਾਂ ਹੀ ਨਿਕਲਣਗੀਆਂ ਤੇ ਰੱਬੀ ਕਿਰਪਾ ਵਰਸੇਗੀ। ਇਸ ਨੂੰ ਤੁਸੀਂ ਇੱਕ ਮੈਗਨੇਟ ਵਾਂਗ ਸਮਝੋ। ਜਿਵੇਂ ਮੈਗਨੇਟ ਲੋਹੇ ਨੂੰ ਆਪਣੀ ਤਰਫ ਖਿੱਚ ਲੈਂਦਾ ਹੈ, ਉਵੇਂ ਸ਼ੁਕਰਾਨਾ ਜਾਪ ਤੁਹਾਡੀ ਜ਼ਿੰਦਗੀ ਵਿੱਚ ਚੰਗੀਆਂ ਚੀਜ਼ਾਂ ਖਿੱਚ ਲਿਆਉਂਦਾ ਹੈ। ਕਈ ਵਾਰ ਮੇਰੇ ਸਾਹਮਣੇ ਵੱਡੀਆਂ ਸਮੱਸਿਆਵਾਂ ਖੜ੍ਹੀਆਂ ਹੋਈਆਂ। ਇੱਕ ਵਾਰ ਬੜਾ ਵੱਡਾ ਕਰਜ਼ਾ ਸੀ, ਕੰਮ ਰੁਕਿਆ ਹੋਇਆ ਸੀ। ਹਰ ਰੋਜ਼ ਰੱਬ ਅੱਗੇ ਰੋਣ ਦੀ ਬਜਾਏ ਮੈਂ ਸਿਰਫ ਇਹ ਕਹਿਣਾ ਸ਼ੁਰੂ ਕਰ ਦਿੱਤਾ, "ਧੰਨਵਾਦ ਪ੍ਰਭੂ ਜੀ, ਤੁਸੀਂ ਮੇਰੀ ਜ਼ਿੰਦਗੀ ਸੋਹਣੀ ਬਣਾਈ। ਧੰਨਵਾਦ ਬਾਬਾ ਜੀ, ਤੁਸੀਂ ਮੈਨੂੰ ਰੋਜ਼ੀ ਰੋਟੀ ਦਿੱਤੀ। ਧੰਨਵਾਦ ਬਾਬਾ ਜੀ, ਤੁਸੀਂ ਮੇਰੀਆਂ ਸਮੱਸਿਆਵਾਂ ਹੱਲ ਕੀਤੀਆਂ।" ਅਜੀਬ ਗੱਲ ਹੈ, ਤੁਸੀਂ ਮੰਨੋਗੇ ਨਹੀਂ, ਕੁਝ ਹੀ ਦਿਨਾਂ ਵਿੱਚ ਹਾਲਾਤ ਬਦਲਣੇ ਸ਼ੁਰੂ ਹੋ ਗਏ। ਨਵਾਂ ਕੰਮ ਮਿਲ ਗਿਆ, ਕਰਜ਼ਾ ਹੌਲੀ-ਹੌਲੀ ਉਤਰ ਗਿਆ। ਮੈਨੂੰ ਸਮਝ ਆਇਆ ਕਿ ਸ਼ੁਕਰਾਨਾ ਸਿਰਫ ਭਵਿੱਖ ਲਈ ਨਹੀਂ, ਵਰਤਮਾਨ ਲਈ ਵੀ ਹੈ।
ਇੱਕ ਔਰਤ ਜਿਸਨੇ ਹਰ ਰੋਜ਼ 21 ਵਾਰ ਸ਼ੁਕਰਾਨਾ ਜਾਪ ਸ਼ੁਰੂ ਕਰ ਦਿੱਤਾ। ਸ਼ੁਰੂ ਵਿੱਚ ਉਸ ਨੂੰ ਜ਼ਿੰਦਗੀ ਵਿੱਚ ਬੇਹੱਦ ਟੈਨਸ਼ਨ ਸੀ, ਪਤੀ ਬਿਮਾਰ ਸੀ, ਬੱਚੇ ਪੜ੍ਹਾਈ 'ਚ ਕਮਜ਼ੋਰ, ਘਰ ਵਿੱਚ ਪੈਸਿਆਂ ਦੀ ਕਮੀ। ਪਰ ਉਹ ਹਰ ਹਾਲਤ ਵਿੱਚ ਕਹਿੰਦੀ, "ਸ਼ੁਕਰਾਨਾ ਪ੍ਰਭੂ ਜੀ, ਤੁਸੀਂ ਮੇਰੇ ਘਰ ਵਿੱਚ ਸਿਹਤ ਤੇ ਖੁਸ਼ੀ ਭਰੀ। ਸ਼ੁਕਰਾਨਾ ਬਾਬਾ ਜੀ, ਤੁਸੀਂ ਮੇਰੇ ਬੱਚਿਆਂ ਨੂੰ ਚੰਗਾ ਭਵਿੱਖ ਦਿੱਤਾ।" ਕੁਝ ਮਹੀਨਿਆਂ ਵਿੱਚ ਹੀ ਹਾਲਾਤ ਬਦਲਣ ਲੱਗੇ। ਪਤੀ ਦੀ ਸਿਹਤ ਵੀ ਬਿਹਤਰ ਹੋ ਗਈ, ਬੱਚਿਆਂ ਨੇ ਪੜ੍ਹਾਈ ਵਿੱਚ ਵੀ ਧਿਆਨ ਦੇਣਾ ਸ਼ੁਰੂ ਕਰ ਦਿੱਤਾ ਤੇ ਘਰ ਵਿੱਚ ਖੁਸ਼ਹਾਲੀ ਆਉਣ ਲੱਗੀ। ਹੁਣ ਸਵਾਲ ਆਉਂਦਾ ਹੈ ਕਿ ਅਸੀਂ ਸ਼ੁਕਰਾਨਾ ਜਾਪ ਕਿਵੇਂ ਕਰੀਏ? ਨੰਬਰ 1, ਸਵੇਰ ਉੱਠਦਿਆਂ ਸਭ ਤੋਂ ਪਹਿਲਾਂ ਸ਼ਬਦ ਮੂੰਹੋਂ ਕੱਢੋ, "ਸ਼ੁਕਰਾਨਾ ਬਾਬਾ ਜੀ ਕਿ ਤੁਸੀਂ ਚੰਗੀ ਸਵੇਰ ਲਿਆਂਦੀ।" ਦਿਨ ਭਰ ਵਿੱਚ ਚਾਹੇ ਰਸੋਈ ਵਿੱਚ ਰਹੋ, ਦਫ਼ਤਰ ਵਿੱਚ ਕੰਮ ਕਰ ਰਹੇ ਹੋ, ਗੱਡੀ ਚਲਾ ਰਹੇ ਹੋ, ਕੁਝ ਵੀ ਕਰ ਰਹੇ ਹੋ, ਤਾਂ ਦਿਲੋਂ ਸ਼ੁਕਰਾਨਾ ਕਹੋ। ਰਾਤ ਨੂੰ ਸੌਣ ਤੋਂ ਪਹਿਲਾਂ ਆਪਣੀ ਜ਼ਿੰਦਗੀ ਦੀਆਂ ਘਟਨਾਵਾਂ ਯਾਦ ਕਰੋ ਅਤੇ ਹਰ ਚੀਜ਼ ਲਈ ਧੰਨਵਾਦ ਕਰੋ ਕਿ ਅੱਜ ਦਿਨ ਚੰਗਾ ਬੀਤਿਆ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਡੀ ਰਾਤ ਵੀ ਚੰਗੀ ਨਿਕਲੇ। ਇਸੇ ਤਰ੍ਹਾਂ ਸਵੇਰੇ ਉੱਠ ਕੇ ਧੰਨਵਾਦ ਕਰੋ ਕਿ ਤੁਹਾਡੀ ਕਿਰਪਾ ਨਾਲ ਰਾਤ ਵਧੀਆ ਲੰਘੀ ਤੇ ਹੁਣ ਦਿਨ ਵਧੀਆ ਲੰਘੇ ਤੇ ਵਧੀਆ ਦਿਨ ਆਇਆ ਸਾਡੀ ਜ਼ਿੰਦਗੀ ਵਿੱਚ। ਜੇ ਤੁਸੀਂ ਦਿਨ ਵਿੱਚ ਘੱਟੋ ਘੱਟ 108 ਵਾਰ ਸ਼ੁਕਰਾਨਾ ਜਾਪ ਕਰੋ, ਤਾਂ ਹੌਲੀ-ਹੌਲੀ ਤੁਸੀਂ ਆਪਣੇ ਅੰਦਰ ਬਦਲਾਵ ਮਹਿਸੂਸ ਕਰੋਗੇ। ਆਧੁਨਿਕ ਵਿਗਿਆਨ ਵੀ ਇਹ ਮੰਨਦਾ ਹੈ ਕਿ ਜਦੋਂ ਅਸੀਂ ਧੰਨਵਾਦੀ ਹੁੰਦੇ ਹਾਂ ਤਾਂ ਸਾਡੀ ਦਿਮਾਗੀ ਕੈਮਿਸਟਰੀ ਬਦਲ ਜਾਂਦੀ ਹੈ। ਡੋਪਾਮਾਈਨ ਤੇ ਸੈਰੋਟੋਨਿਨ ਵਰਗੇ ਹੈਪੀ ਹਾਰਮੋਨਸ ਵਧਣ ਲੱਗਦੇ ਹਨ, ਤਣਾਅ ਘੱਟ ਜਾਂਦਾ ਹੈ, ਸਾਡਾ ਇਮਿਊਨ ਸਿਸਟਮ ਬਹੁਤ ਮਜ਼ਬੂਤ ਹੋ ਜਾਂਦਾ ਹੈ। ਇਸ ਲਈ ਸ਼ੁਕਰਾਨਾ ਸਿਰਫ ਧਾਰਮਿਕ ਗੱਲ ਨਹੀਂ, ਇਹ ਵਿਗਿਆਨਕ ਤਰੀਕੇ ਨਾਲ ਵੀ ਲਾਭਦਾਇਕ ਹੈ। ਪਿਆਰੀ ਸੰਗਤ ਜੀ, ਜੀਵਨ ਵਿੱਚ ਹਰ ਵੇਲੇ ਗਿਲੇ ਸ਼ਿਕਵੇ ਕਰਨ ਦੀ ਬਜਾਏ ਅਸੀਂ ਸ਼ੁਕਰਾਨਾ ਦੀ ਆਦਤ ਪਾਈਏ। ਰੱਬ ਦੀਆਂ ਛੋਟੀਆਂ ਤੋਂ ਛੋਟੀ ਨਿਮਤਾਂ ਲਈ ਧੰਨਵਾਦ ਕਰਨਾ ਸ਼ੁਰੂ ਕਰੀਏ। ਸ਼ੁਕਰਾਨਾ ਦੀ ਆਦਤ ਪਾਈਏ। ਯਕੀਨ ਮੰਨੋ, ਤੁਸੀਂ ਜੋ ਵੀ ਮੰਗੋਗੇ ਉਹ ਤੁਹਾਡੇ ਦਰ ਤੇ ਆ ਜਾਵੇਗਾ। ਜੇ ਇਹ ਗੱਲਾਂ ਤੁਹਾਨੂੰ ਚੰਗੀਆਂ ਲੱਗੀਆਂ ਤਾਂ ਵੀਡੀਓ ਨੂੰ Like ਕਰੋ, Share ਕਰੋ ਤੇ ਚੈਨਲ Shukrana Divine Talk ਨੂੰ Subscribe ਕਰੋ। ਕਮੈਂਟ ਵਿੱਚ ਲਿਖੋ, "ਸ਼ੁਕਰਾਨਾ ਪ੍ਰਭੂ ਜੀ, ਸ਼ੁਕਰਾਨਾ ਬਾਬਾ ਜੀ", ਤਾਂ ਜੋ ਇਹ ਪਾਜ਼ੀਟਿਵ ਵਾਇਬ੍ਰੇਸ਼ਨ ਦੁਨੀਆ ਭਰ ਵਿੱਚ ਫੈਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।